ਲਓ ਜੀ, ਅੱਜ ਆਪਣੇ ਕੋਲੇ ਪਹੁੰਚੇ ਨੇ ਫੈਂਸੀ ਫੈਂਸੀ ਪ੍ਰਿੰਟ ਵਾਲੇ ਸੂਟ ਪਿਓਰ ਮਲ ਕਾਟਨ ਦੇ ਵਿੱਚ। ਨਵਾਂ ਕੱਪੜਾ ਪਹੁੰਚਿਆ, ਲੇਟੈਸਟ ਡਿਜ਼ਾਈਨ ਟੌਪ ਟੌਪ ਦੇ ਦਿਖਾਵਾਂਗੇ ਤੁਹਾਨੂੰ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਦੋ ਤਰ੍ਹਾਂ ਦੀ ਵੈਰਾਈਟੀ ਪਹੁੰਚੀ ਆ, ਇੱਕ ਆਰੀ ਵਰਕ ਵਾਲੇ ਸੂਟ ਸ਼ੰਕਰ ਮਿਲ ਦੇ ਤੇ ਇੱਕ ਇਹ ਪਹੁੰਚਿਆ ਆਪਣੇ ਕੋਲੇ ਫੋਰਨ ਕੰਟਰੀ ਵਾਲੇ ਮਲ ਕਾਟਨ। ਕਿਆ ਬਾਤ ਹੈ ਜੀ, ਰੰਗ ਚਾਰਟ ਬਹੁਤ ਹੀ ਪਿਆਰੇ ਪਿਆਰੇ ਖੁੱਲਣਗੇ, ਚੈੱਕ ਕਰੀ ਚਲੋ। ਇਹ ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਪਹੁੰਚਿਆ ਆਪਣੇ ਕੋਲੇ, ਡਿਜ਼ਾਈਨ ਵੀ ਬਹੁਤ ਹੀ ਪਿਆਰੇ ਪਿਆਰੇ ਨੇ। ਦੇਖੋ ਜੀ, ਕਿਆ ਬਾਤਾਂ ਨੇ। ਇਹਦੇ ਵਿੱਚ ਬਲੌਕ ਪੇਂਟਿੰਗ ਵੀ ਆ ਤੇ ਪ੍ਰਿੰਟ ਵੀ ਆ। ਸਾਰੇ ਫਲਾਵਰਾਂ ਦੇ ਉੱਪਰ ਬਲੌਕ ਪੇਂਟ ਕੀਤਾ ਹੋਇਆ ਭਾਈ। ਦੇਖੋ ਜੀ, ਕਿਆ ਬਾਤਾਂ ਨੇ ਜੀ। ਦੇਖੋ, ਡਿਜ਼ਾਈਨ ਚੈੱਕ ਕਰੀ ਚਲੋ। ਪੂਰੇ ਵੱਡੇ ਵੱਡੇ ਥਾਨ ਪਹੁੰਚ ਗਏ ਨੇ, ਵੱਡੇ ਵੱਡੇ ਫਲਾਵਰਾਂ ਦੇ ਵਿੱਚ ਪੂਰੇ ਘੈਂਟ ਘੈਂਟ ਪ੍ਰਿੰਟ ਹਾਜ਼ਰ ਹੋ ਚੁੱਕੇ ਨੇ ਭਾਈ ਆਪਣੇ ਕੋਲੇ, ਚੈੱਕ ਕਰ ਲਓ। ਦੇਖੋ ਜੀ, ਇਹ ਸਾਰਾ ਨਵਾਂ ਮਾਲ ਖੁੱਲਿਆ ਆਪਣੇ ਕੋਲੇ, ਬਿਲਕੁਲ ਲੇਟੈਸਟ ਡਿਜ਼ਾਈਨ ਮਲ ਕਾਟਨ ਦੇ ਵਿੱਚ ਨਵਾਂ ਕੱਪੜਾ ਇਹ, ਬਹੁਤ ਹੀ ਪਿਆਰਾ ਕੱਪੜਾ, ਕੁਆਲਿਟੀ ਸ਼ਾਨਦਾਰ ਆਊਗੀ ਇਹਦੀ ਬਹੁਤ। ਦੇਖੋ ਜੀ, ਚੈੱਕ ਕਰ ਲਓ, ਕਿਆ ਬਾਤਾਂ ਨੇ। ਡਿਜ਼ਾਈਨ ਸੁਪਰ ਡੂਪਰ ਹਿੱਟ ਪਹੁੰਚ ਗਏ ਨੇ। ਦੇਖੋ ਜੀ, ਕਿਆ ਬਾਤ ਹੈ ਜੀ। ਇਹਦਾ ਰੇਟ ਆਪਾਂ ਲਾਤਾ ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ। ਓਰੀਜਨਲ ਕੱਪੜਾ ਟੌਪ ਦਾ, ਪਿਓਰ ਮਲਾਈ ਮਲ ਕਾਟਨ। ਕਿਆ ਬਾਤਾਂ ਨੇ, ਚੈੱਕ ਕਰੀ ਚਲੋ। ਡਿਜ਼ਾਈਨ ਆ ਗਏ ਸਿਰਾ ਤੋਂ ਸਿਰਾ ਭਾਈ ਡਿੱਗ ਚੁੱਕੇ ਨੇ। ਮਾਲ ਵਾਧੂ ਆ, ਕੁਆਂਟੀਟੀ ਜਿੰਨਾ ਮਰਜ਼ੀ ਚੱਕੋ ਜੀ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਦੀ ਆਫਰਾਂ ਲੱਗ ਗਈਆਂ, ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਮੇਲਾ ਲਾਤਾ। ਦੇਖੋ ਜੀ, ਡਿਜ਼ਾਈਨ ਦੇਖੋ, ਪੂਰੇ ਟੌਪ ਟੌਪ ਦੇ ਖੁੱਲ ਰਹੇ ਨੇ, ਤੁਹਾਡੇ ਸਾਹਮਣੇ ਪੇਸ਼ ਹੋ ਰਹੀ ਹੈ ਵੈਰਾਈਟੀ। ਡਿਜ਼ਾਈਨਾਂ ਦੀ ਭਰਪੂਰ ਮਾਲ ਆ ਗਿਆ ਆਪਣੇ ਕੋਲ ਵਾਧੂ। ਦੇਖੋ ਜੀ, ਇਹ ਕਲਰ ਸਾਰੇ ਫੋਰਨ ਕੰਟਰੀ ਵਾਲੇ ਆ, ਪੂਰੇ ਟੌਪ ਦੇ ਰੰਗ ਪਹੁੰਚ ਗਏ ਨੇ ਭਾਈ ਮਲ ਕਾਟਨ ਦੇ ਵਿੱਚ। ਕਿਆ ਬਾਤਾਂ ਨੇ ਜੀ। ਆਹ ਲਓ ਜੀ ਡਿਜ਼ਾਈਨ ਦੇਖੋ, ਡਿਜ਼ਾਈਨਿੰਗ ਟੌਪ ਦੀ ਡਿਜ਼ਾਈਨਿੰਗ ਪਹੁੰਚ ਰਹੀ ਹੈ ਭਾਈ। ਓਰੀਜਨਲ ਕੱਪੜੇ ਹਾਜ਼ਰ ਹੋ ਗਏ ਨੇ। ਲਓ ਜੀ, ਇਹਦੇ ਵਿੱਚ ਵੀ ਬਲੌਕ ਪੇਂਟ ਆ। ਦੇਖੋ, ਸਾਰਾ ਜਿੰਨਾ ਫਲਾਵਰਾਂ ਦੇ ਉੱਪਰ ਹੋਇਆ ਸਾਰਾ ਬਲੌਕ ਪੇਂਟ ਕੀਤਾ ਹੋਇਆ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਪਹੁੰਚੇ ਨੇ। ਕੱਪੜਾ ਪੂਰਾ ਟੌਪ ਦਾ ਆਊਗਾ ਜੀ, ਕੁਆਲਿਟੀ ਸ਼ਾਨਦਾਰ। ਦੇਖੋ ਜੀ, ਦੇਖੋ ਜੀ, ਕਿਆ ਬਾਤਾਂ ਨੇ। ਗ੍ਰੇ ਕਲਰ ਦੇ ਵਿੱਚ ਡਿਜ਼ਾਈਨ ਖੁੱਲ੍ਹਿਆ, ਕਿਆ ਬਾਤ ਹੈ ਜੀ। ਦੇਖੋ ਜੀ, ਸਿਰਾ ਗੱਲਬਾਤ ਹੋ ਗਈ। ਟੌਪ ਦਾ ਰੰਗ ਖੁੱਲਿਆ, ਬੜਾ ਹੀ ਪਿਆਰਾ ਡਿਜ਼ਾਈਨ ਬਲੌਕ ਪੇਂਟ ਦੇ ਵਿੱਚ। ਕਿਆ ਬਾਤਾਂ ਨੇ ਜੀ। ਸਾਰੇ ਕਾਟਨ ਦੇ ਕੱਪੜੇ ਆ ਵਿੱਚ, ਮਤਲਬ ਮਿਕਸ ਵੀ ਆ ਥੋੜੇ ਵਿੱਚ, ਗੀਜ਼ਾ ਕਾਟਨ ਕਹਿ ਸਕਦੇ ਆ, ਉਹ ਵੀ ਆਊਗਾ ਵਿੱਚ, ਮਲ ਕਾਟਨ, ਗੀਜ਼ਾ ਕਾਟਨ, ਪਿਓਰ ਜਾਮ ਕਾਟਨ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜੇ ਪਹੁੰਚ ਗਏ ਨੇ। ਜ਼ਿਆਦਾਤਰ ਮਲ ਕਾਟਨ ਆਊਗਾ। ਓਰੀਜਨਲ ਪੂਰਾ ਟੌਪ ਦਾ ਜਮਾ ਨਵਾਂ ਕੱਪੜਾ ਆਇਆ ਆਪਣੇ ਕੋਲ ਇਹ। ਦੇਖੋ ਜੀ, ਬੇਸ ਪੂਰਾ ਟੌਪ ਦਾ ਆਊਗਾ ਕੱਪੜੇ ਦਾ। ਡਿਜ਼ਾਈਨ ਤੁਹਾਡੇ ਸਾਹਮਣੇ ਨੇ ਭਾਈ।
ਲਓ ਜੀ, ਦੇਖੀ ਚੱਲੋ, ਪੀਚ ਕਲਰ, ਕਿਆ ਬਾਤ ਹੈ ਜੀ। ਇੱਕ ਤੁਹਾਨੂੰ ਆਪਾਂ ਦਿਖਾਵਾਂਗੇ ਸ਼ੰਕਰ ਮਿਲ ਦੇ ਆਰੀ ਵਰਕ ਦੇ ਸੂਟ ਪਹੁੰਚੇ ਨੇ, ਉਹ ਵੀ ਬਹੁਤ ਹੀ ਸੋਹਣੇ ਡਿਜ਼ਾਈਨ ਆਏ ਨੇ ਆਪਣੇ ਕੋਲ। ਦੇਖੋ, ਚੈੱਕ ਕਰੋ ਜੀ, ਆ ਮਲ ਕਾਟਨ ਦੇ ਵਿੱਚ, ਕਿਆ ਬਾਤ ਹੈ ਜੀ। ਡਿਜ਼ਾਈਨ ਸ਼ਾਨਦਾਰ ਖੁੱਲ ਗਿਆ, ਜ਼ਿਗਜ਼ੈਗ ਵਾਲਾ, ਘੈਂਟ ਘੈਂਟ, ਕਿਆ ਬਾਤ ਹੈ ਜੀ। ਲਓ ਜੀ, ਇਹਦੇ ਵਿੱਚ ਵੀ ਤਿੰਨ ਚਾਰ ਕਲਰ ਹੈ ਵੱਖੋ ਵੱਖਰੇ, ਸਾਰੇ ਪੂਰੇ ਟੌਪ ਦੇ ਡਿਜ਼ਾਈਨ ਆ ਗਏ ਨੇ ਭਾਈ, ਸੋਹਣੇ ਸੋਹਣੇ। ਕਿਆ ਬਾਤ ਹੈ ਜੀ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਖੁੱਲਿਆ। ਲਓ ਜੀ, ਵਾਧੂ ਮਾਲ ਹੈ, ਲੈਂਪ ਟੂ ਲੈਂਪ ਮਾਲ ਪਹੁੰਚਿਆ ਆਪਣੇ ਕੋਲੇ, ਫਰੈਸ਼ ਮਾਲ ਖੁੱਲ ਗਿਆ ਪੂਰਾ ਟੌਪ ਦਾ ਭਾਈ। ਮਲ ਕਾਟਨ ਦੇ ਵਿੱਚ ਡਿਜ਼ਾਈਨ ਡਿੱਗੇ ਨੇ ਧੜਾ ਧੜ। ਲੈਂਪ ਦੇਖੋ ਆ, ਵੱਡੇ ਵੱਡੇ ਥਾਨ ਹੋਣਗੇ। ਦੇਖੋ ਜੀ, ਰੇਟ ਇੱਕ ਵਾਰ ਫੇਰ ਸੁਣ ਲਓ। ਇਹ ਮਾਲ ਸਾਰਾ ਆਪਣੇ ਕੋਲੇ ਪਹੁੰਚਿਆ ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ, ਮੇਲਾ ਲਾਤਾ। ਪਿਓਰ ਕਾਟਨ ਦੀ ਮਲਾਈ ਕਾਟਨ, ਕਿਆ ਬਾਤ ਹੈ ਜੀ। ਮਲ ਕਾਟਨ ਕਹਿ ਲਓ, ਵੈਸੇ ਇਹਦਾ ਨਾਮ ਹੈਗਾ ਮਲ ਕਾਟਨ। ਲਓ ਜੀ, ਦੇਖੋ ਜੀ, ਬਿਲਕੁਲ ਲੇਟੈਸਟ ਕੱਪੜਾ। ਲਓ ਜੀ, ਅੱਗੇ ਚਲੋ। ਲਓ ਜੀ, ਪਹੁੰਚ ਗਿਆ ਡਿਜੀਟਲ ਸ਼੍ਰੀ ਰੂਪ ਤੇ ਸ਼ੰਕਰ ਮਿਲ ਦਾ ਮਾਲ ਆਪਣੇ ਕੋਲੇ ਪਹੁੰਚਿਆ ਮੈਚਿੰਗ ਦੇ ਵਿੱਚ ਆਰੀ ਵਰਕ। ਕਿਆ ਬਾਤਾਂ ਨੇ, ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਇਹ ਮੈਚਿੰਗ ਸੂਟ ਨੇ, ਪ੍ਰਿੰਟ ਸਲਵਾਰਾਂ ਦੇ ਨਾਲ ਮਾਲ ਪਹੁੰਚਿਆ, ਪੂਰੇ ਲੈਸ ਰੇਟ ਦੇ ਵਿੱਚ ਦੇਵਾਂਗੇ। ਦੇਖੋ ਜੀ, ਡਿਜ਼ਾਈਨ ਚੈੱਕ ਕਰੀ ਚਲੋ, ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ ਆਉਣਗੇ। ਲਓ ਜੀ, ਚੈੱਕ ਕਰ ਲਓ ਜੀ, ਕੁਆਲਿਟੀ ਪੂਰੀ ਸ਼ਾਨਦਾਰ ਆਊਗੀ। ਦੇਖੋ, ਆਰੀ ਵਰਕ ਹੋਇਆ ਹੋਇਆ ਸਾਰੇ ਤੇ। ਪ੍ਰਿੰਟ ਦਿਖਾਓ ਜੀ ਅੱਗੇ। ਦੇਖੋ ਜੀ, ਇਹ ਆਪਾਂ ਦੇਵਾਂਗੇ ਸਿਰਫ ਤੇ ਸਿਰਫ 600 ਰੁਪਏ ਦੇ ਵਿੱਚ। ਲਓ ਜੀ, 800-900 ਵਾਲੀ ਕੁਆਲਿਟੀ ਆ, ਪੂਰੀ ਟੌਪ ਦੀ ਹੈ। ਕੱਪੜਾ ਚੈੱਕ ਕਰ ਸਕਦੇ ਹੋ, ਪ੍ਰਿੰਟ ਕੀਤਾ ਸਲਵਾਰ ਦੇ ਉੱਪਰ। ਦੇਖੋ ਜੀ, ਡਿਜ਼ਾਈਨ ਸਾਰੇ ਆ ਗਏ ਨਵੇਂ, ਆਰੀ ਵਰਕ ਦੇ ਮਾਲ ਦੇ ਵਿੱਚ ਖੁੱਲ ਰਿਹਾ ਮਾਲ। ਸ਼੍ਰੀ ਰੂਪ ਤੇ ਸ਼ੰਕਰ ਮਿਲ ਦਾ ਮਾਲ ਆ ਗਿਆ ਜੀ। ਇਹ ਟੌਪ ਕੁਆਲਿਟੀ ਮਾਲ ਦਾ, ਕੱਪੜੇ ਦਾ ਕੋਈ ਲਾਂਭਾ ਨਹੀਂ ਆਊਗਾ, ਸਾਰੇ ਤੇ ਆਰੀ ਵਰਕ ਹੈ ਫਲਾਵਰਾਂ ਦੇ ਉੱਪਰ। ਚੈੱਕ ਕਰ ਲਓ ਜੀ। ਆਹ ਲਓ ਸਲਵਾਰਾਂ, ਪ੍ਰਿੰਟ ਆਉਣਗੀਆਂ ਸਾਰਿਆਂ ਦੀਆਂ। ਦੇਖੋ ਜੀ, ਕਲਰ ਪਹੁੰਚ ਗਏ ਨੇ ਭਾਈ। ਆਹ ਲਓ, ਪੂਰੇ ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ ਨੇ ਭਾਈ, ਗਰਮੀਆਂ ਦੇ ਤੋਹਫੇ। ਇਹ ਡਿਜੀਟਲ ਪ੍ਰਿੰਟ ਕੱਪੜਾ ਪਿਓਰ ਕਾਟਨ ਦੇ ਵਿੱਚ, ਦੇਖੋ, ਚੈੱਕ ਕਰ ਸਕਦੇ ਹੋ ਡਿਜ਼ਾਈਨਿੰਗ। ਲਓ ਜੀ, ਸਾਰਿਆਂ ਨਾਲ ਪ੍ਰਿੰਟ ਸਲਵਾਰਾਂ ਹੀ ਆਉਣਗੀਆਂ। ਹਰੇਕ ਹਰੇਕ ਚਾਰਟ ਦੇ, ਮਤਲਬ ਡਿਜ਼ਾਈਨ ਦੇ ਚਾਰ ਚਾਰ ਕਲਰ ਆਉਣਗੇ, ਅਵੇਲੇਬਲ ਨੇ ਆਪਣੇ ਕੋਲ। ਦੇਖੋ ਜੀ, ਕਿਆ ਬਾਤਾਂ ਨੇ ਜੀ। ਟੌਪ ਦੇ ਸਟੈਂਡਰਡ ਕੁਆਲਿਟੀ ਦੇ ਮਾਲ ਖੁੱਲ ਗਏ ਨੇ ਭਾਈ ਪੂਰੇ ਮਿੱਠੇ ਰੇਟਾਂ ਦੇ ਵਿੱਚ। ਮਲਾਈ ਕਾਟਨ ਦਾ ਆਪਾਂ ਪਹਿਲਾਂ ਤੁਹਾਨੂੰ ਰੇਟ ਦੱਸ ਹੀ ਚੁੱਕੇ ਹਾਂ, ਜਿਹੜੀ ਪਹਿਲਾਂ ਦਿਖਾਈ ਆ 400 ਰੁਪਏ ਦੇ ਵਿੱਚ, ਤੇ ਇਹ ਆਪਣੇ ਕੋਲੇ ਪਹੁੰਚਿਆ ਭਾਈ ਸਿਰਫ 600 ਰੁਪਏ ਦੇ ਵਿੱਚ। ਕਿਆ ਬਾਤਾਂ ਨੇ, ਡਿਜ਼ਾਈਨ ਦੇਖੋ ਧੜਾ ਧੜ ਡਿੱਗ ਰਹੇ ਨੇ ਭਾਈ। ਵਾਧੂ ਮਾਲ ਪਹੁੰਚਿਆ ਆਪਣੇ ਕੋਲ ਆਰੀ ਵਰਕ ਦੇ ਵਿੱਚ। ਕਿਆ ਬਾਤ ਹੈ ਜੀ, ਡਿਜ਼ਾਈਨ ਦੇਖੋ ਹੋਰ ਖੁੱਲ ਰਿਹਾ ਇੱਕ ਬਹੁਤ ਹੀ ਸ਼ਾਨਦਾਰ। ਕਿਆ ਬਾਤ ਹੈ ਜੀ। ਲਓ ਜੀ, ਦੇਖੋ ਡਿਜ਼ਾਈਨ, ਲਓ ਜੀ, ਸਲਵਾਰ ਆ ਗਈ ਭਾਈ ਇਹਦੀ ਲਾਈਨਿੰਗ ਵਾਲੀ, ਲਾਈਨਾਂ ਵੀ ਨੇ ਵਿੱਚ, ਪ੍ਰਿੰਟ ਵੀ ਬਣਿਆ ਹੋਇਆ ਬਹੁਤ ਪਿਆਰਾ। ਲਓ ਜੀ, ਇਹਦੇ ਵਿੱਚ ਫਰੋਜ਼ੀ ਕਲਰ, ਮਹਿੰਦੀ ਕਲਰ, ਟੌਪ ਟੌਪ ਦੇ ਰੰਗ ਖੁੱਲ੍ਹ ਕੇ ਗ੍ਰੇ ਕਲਰ ਆ ਗਿਆ। ਲਓ ਜੀ, ਕਿਆ ਬਾਤ ਨੇ ਜੀ, ਸਿਰਾ ਕੰਮ ਕਰਤਾ। ਟੌਪ ਦੇ ਕੰਪਨੀ ਦੇ ਮਾਲ ਹਾਜ਼ਰ ਹੋ ਗਏ ਨੇ ਭਾਈ। ਰੇਟ ਆਪਾਂ ਤੁਹਾਨੂੰ ਦੱਸਤਾ। ਇਹ ਸਾਰਾ ਮਾਲ ਆਪਣੇ ਕੋਲੇ ਨਿਊ ਵੈਰਾਈਟੀ ਪਹੁੰਚ ਗਈ ਹੈ ਸ਼ੰਕਰ ਮਿਲ ਦੀ, ਸ਼੍ਰੀ ਰੂਪ ਡਿਜੀਟਲ ਪ੍ਰਿੰਟ। ਵਾਧੂ ਮਾਲ ਆ ਗਿਆ, ਦੇਖੋ ਜੀ, ਦੇਖੋ ਭਾਈ, ਸਾਰੇ ਕਲਰ ਚਾਰਟ ਪਹੁੰਚ ਗਏ ਨਵੇਂ। ਸੋ ਇਹ ਸਾਰਾ ਮਾਲ ਆਪਣੇ ਕੋਲੇ ਓਪਨ ਹੋ ਚੁੱਕਿਆ ਭਾਈ। ਨਵੇਂ ਵੀਡੀਓ ਨਾਲ ਇੱਕ ਵਾਰ ਫੇਰ ਮਿਲਾਂਗੇ। ਸ਼ੁਕਰੀਆ ਜੀ, ਧੰਨਵਾਦ। ਆ ਜਾਓ ਵੀਰਾਂ।